ਪਹਿਲੀ ਰੇਡ ਕਹਿੰਦੇ ਮੁੰਡਾ ਗੁੱਜਰਾਂ ਦਾ ਹੈ, ਸੈਦੇ ਕੇ ਰੋਹੇਲੇ ਦੇ ਕਬੱਡੀ ਕੱਪ ਦਾ ਕਹਿੰਦੇ ਗ੍ਰੈਂਡ ਫਾਈਨਲ ਸ਼ੁਰੂ ਹੋ ਗਿਆ। ਲਓ ਸ਼ਹਿਜ਼ਾਦ ਨੇ ਕਬੱਡੀ ਪਾ ਦਿੱਤੀ ਹੈ। ਚਾਰ ਜਾਫੀ ਤਿਆਰ ਬਰ ਤਿਆਰ, ਬੂਟਾ ਅੰਦਾਰੇ ਵਾਲਾ, ਹੁਸ਼ਿਆਰਾ ਬੋਪਰ ਵਾਲਾ, ਖੁਸ਼ੀ ਦੁੱਗਾ ਵਾਲਾ, ਪਈ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਲਓ ਖੁਸ਼ੀ ਤੇ ਸ਼ਾਜੀ, ਖੁਸ਼ੀ ਤੇ ਸ਼ਾਜੀ, ਅੱਜ ਦੇ ਦਿਨ ਦਾ ਫਾਈਨਲ। ਲਓ ਪੈਂਦੀ ਰੇਡ।
ਆਓ ਨੰਬਰ ਕਹਿੰਦੇ ਰੇਡਰ ਦਾ, ਉਹ ਦੁਨੀਆ ਖੁਸ਼ ਹੋ ਗਈ ਮੇਰੇ ਮਿੱਤਰੋ। ਇਹ ਕਹਿੰਦੇ ਜ਼ਿਲ੍ਹੇ ਫਿਰੋਜ਼ਪੁਰ ਦੇ ਉਹ ਵਿੱਚ ਫਾਈਨਲ ਖੇਡਿਆ ਜਾ ਰਿਹਾ। ਰੇਡਾਂ ਪੈਣਗੀਆਂ, ਜੱਫੇ ਲੱਗਣਗੇ, ਦੁਨੀਆ ਦੇਖੂ ਮੇਰੇ ਮਿੱਤਰੋ। ਫਰਿਆਦ ਦੁਨੀਆ ਬਹੁਤ ਬਹੁਤ ਪਿਆਰ ਕਰਦੀ ਹੈ। ਗੁਰਵਿੰਦਰਾ ਸੈੱਟ ਕਰ ਲਾ, ਸਵਾਦ ਵੱਖਰਾ। ਅੱਜ ਫਿਰੋਜ਼ਪੁਰ ਦੇ ਵਿੱਚ ਭੰਗੜਾ ਪੈਂਦਾ, ਇਹਨੂੰ ਪੈਸੇ ਸੈੱਟ ਕਰ, ਆਵਾਜ਼ ਜਿੰਨੀ ਆ ਖੋਲ ਦੇ।
ਲਓ ਕਹਿੰਦੇ ਰਵੀ ਕਲਸੀ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਜਿਹੜੇ ਵੀਰਾਂ ਦੀ ਡਿਊਟੀ ਨਹੀਂ ਗਰਾਊਂਡ ਦੇ ਵਿੱਚ ਥੋੜਾ ਥੋੜਾ ਸਾਈਡ ਤੇ ਇੱਕ ਪਾਸੇ ਹੋ ਜਾਣਗੇ। ਲਓ ਕਲਸੀ ਵਾਲੇ ਨੇ ਕਬੱਡੀ ਪਾ ਦਿੱਤੀ ਹੈ ਸੈਦੇ ਕੇ ਰੋਹੇਲੇ ਦੇ ਵਿੱਚ, ਜਿਹੜੇ ਫਿਰੋਜ਼ਪੁਰ ਦੇ ਵਿੱਚ ਰੌਣਕਾਂ ਆਹ ਫਾਈਨਲ ਚੱਲਦਾ ਹੋਇਆ, ਬੂਟਾ ਤੇ ਰਵੀ, ਰਵੀ ਤੇ ਬੂਟਾ। ਔਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜਿਹੜਾ ਵਿੱਕਾ ਛਾਤਰਾ ਹੈ, ਹੱਥਾਂ ਨੂੰ ਕਲੀ ਲਾਈ ਹੈ, ਪਰਮਾਤਮਾ ਨੂੰ ਯਾਦ ਕੀਤਾ। ਆਹ ਮੁੰਡੇ ਚਿੱਟੀਆਂ ਨਿੱਕਰਾਂ ਵਾਲੇ, ਇੱਕ ਪਾਸੇ ਫਰਿਆਦ ਲੱਗਾ ਹੋਇਆ, ਨਾਲ ਜੋਤ ਲੱਗਾ ਹੋਇਆ ਤੇ ਦੂਜੇ ਪਾਸੇ ਕਲਸੀਆਂ ਵਾਲਾ ਇੰਦਰਜੀਤ ਲੱਗਾ ਹੋਇਆ। ਚਾਰਾਂ ਦੀ ਘੁੰਮਦੀ ਚੇਨ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਲਓ ਪੈਂਦੀ ਰੇਡ, ਇਹਨੂੰ ਫਰਿਆਦ ਆਂਦੇ ਐ, ਇਹਨੂੰ ਜਿਸਮਾਨੀ ਚੁੰਬਕ ਵੀ ਆਂਦੇ ਐ। ਆਹ ਬੱਲੇ ਬੱਲੇ ਕਰਾ ਗਿਆ ਇਹ ਵੀ ਮੀਕਿਆ ਫੌਜੀ ਆ ਗਿਆ,
ਆਓ ਫੌਜੀ ਆ ਗਿਆ। ਉਧਰ ਖੁਸ਼ੀ ਦੇ ਕਹਿੰਦੇ ਤਿੰਨ ਜੱਫਿਆਂ ਦੇ ਲਖਵਿੰਦਰ ਆਸਟ੍ਰੇਲੀਆ 2100 ਦੇਣਗੇ। ਲੋ ਫੌਜੀ ਰੇਡ ਪਾ ਰਿਹਾ। ਰਾਮਗੜ੍ਹ ਵਾਲੇ ਵੀ ਕਹਿੰਦੇ ਕਬੱਡੀ ਪੈ ਰਹੀ ਆ। ਚਾਰੇ ਕਹਿੰਦੇ ਪਿਆਰ ਵਰ ਤਿਆਰ ਨੇ। ਉਹ ਚਾਰਾਂ ਦੇ ਵਿੱਚੋਂ ਦੇਖਾਂਗੇ, ਉਹ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹਲ ਸੀ, ਓਏ ਘਰੋਂ ਘਰੀ ਤੋਰ ਤੇ ਸੁੱਚਾ ਪੇ ਮਲ ਸੀ। ਕਬੱਡੀ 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 ਕਬੱਡੀ,
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਕਬੱਡੀ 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 ਓਏ।
ਆ ਇਹ ਕੀ ਬਾਤ ਹੈ। ਲੈ ਵੀ ਫਿਰੋਜ਼ਪੁਰੀਓ ਨਜ਼ਾਰਾ ਆ ਰਿਹਾ ਤੇ ਦੋਨਾਂ ਟੀਮਾਂ ਨੇ ਤਾੜੀਆਂ ਮਾਰੋ ਇੱਕ ਵਾਰੀ ਜ਼ੋਰਦਾਰ। ਸੋਹੀ ਭਰਾ ਦੇ ਵੀ ਫਰਿਆਦ ਦੇ ਦੋ ਜਫੇ 5000 ਦੇ ਹੋਣਗੇ। ਆਓ ਅੱਜ ਦੇ ਦਿਨ ਦਾ ਫਾਈਨਲ, ਆਓ ਸਿਰੇ ਦਾ ਮੁਕਾਬਲਾ ਚੱਲਦਾ ਹੈ। ਰਕੇਸ਼ ਬਾਪਰੀਆ ਕਬੱਡੀ ਪਾ ਰਿਹਾ। ਹੁਣ ਚਾਰਾਂ ਦੇ ਵਿੱਚੋਂ ਕੌਣ ਕੌਣ ਬੱਲੇ ਬੱਲੇ ਕਰਾਵੇਗਾ? ਪੱਟਾਂ ਦੇ ਵੱਜਦੀਆਂ ਥਾਪੀਆਂ, ਚਾਰ ਨੇ ਚਾਰੇ ਤਿਆਰ ਬਰ ਤਿਆਰ। ਲਓ ਫਰਿਆਦ ਫੇਰ, ਆਓ ਫਰਿਆਦ ਫੇਰ, ਪਰ ਨੰਬਰ ਰੇਡਰ ਦੇ ਹਿੱਸੇ ਜਾ ਜਿਹੜਾ ਲੈ ਵੀ ਕਿਹਾ
ਪਵਨ ਤੇ ਸ਼ਰਨ ਕਹਿੰਦੇ ਵੀ ਇੰਦਰਜੀਤ ਦੇ ਹਰ ਜੱਫੇ ਦੇ ਉੱਪਰ 2100 ਦਿੱਤਾ ਜਾਵੇਗਾ। ਆਓ ਸਾਹਮਣੇ ਰੇਡ ਪੈ ਰਹੀ ਹੈ। ਚਾਰੇ ਕਹਿੰਦੇ ਪਿਆਰ ਪਰ ਪਿਆਰ ਨੇ। ਓਏ ਗੱਲ ਕਰ ਲੈਣ ਦੋ ਕਬੱਡੀ ਦੀ। ਉਹ ਧੰਨਵਾਦ ਭਰਾਵਾਂ ਦਾ, ਇਹ ਲੱਖਾਂ ਲੱਗਾ। ਇਹ ਕਹਿੰਦੇ ਐਵੇਂ ਨਹੀਂ ਗੱਲਾਂ ਬੜੀਆਂ, ਉਹ ਦਿਲੋਂ ਦੁਆਵਾਂ ਨੇ ਭਰਾਵਾਂ ਦੇ ਲਈ। ਨਿੱਕਾ ਛਾਤਰ ਵਾਲਾ ਬੜੀ ਦੂਰ ਤੋਂ ਚੱਲ ਕੇ ਆਇਆ। ਉਹ ਕਿੱਥੇ ਹਰਿਆਣਾ, ਉਹ ਕਿੱਥੇ ਛਾਤਰ ਮੇਰੇ ਮਿੱਤਰੋ, ਕਿ ਪੈਂਦੇ ਦੂਰ ਪਿਛੋਰਾਂ ਦੇ, ਉਹ ਬਾਗੇ ਖੜੀ ਰਾਹ ਪੁੱਛਦੀ।
ਰਾਹ ਪੁੱਛਦੀ ਲਾਹੌਰਾਂ ਦੇ।
ਆਓ kabaddi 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 kabaddi. ਫਰਿਆਦ ਕੋਸ਼ਿਸ਼ ਕਰਦਾ ਪਰ ਬਿੱਕਾ ਛਾਤਰ ਕਹਿੰਦੇ ਵਾਟਾਂ ਵੜਦਾ ਤੁਰਿਆ ਆਉਂਦਾ। ਅੱਜ ਦੇ ਦਿਨ ਦਾ ਫਾਈਨਲ ਚੱਲਦਾ ਆ, ਦੁਨੀਆ ਦੇ ਵੱਡੇ ਸਟਾਰ ਆਏ ਹੋਏ ਆ ਤੇ ਸ਼ਹੀਦਾਂ ਦੀ ਯਾਦ ਹੈ। ਆਓ ਸਾਹਮਣੇ ਕਹਿੰਦੇ ਸ਼ਾਜੀ ਉੱਡਣਾ ਸੱਪ kabaddi ਦਾ,
ਸੱਪ kabaddi ਪਾ ਰਿਹਾ ਗਗਨ ਕਹਿੰਦਾ ਓ ਜੋ ਖੁਸ਼ੀ ਆਖੂ, ਓ ਜੋ ਖੁਸ਼ੀ ਆਖੂ, ਓ ਖੁਸ਼ੀਆਂ ਖੁਸ਼ੀਆਂ ਗੱਲ ਟਿਕਾਣੇ ਲੱਗੂ ਮੇਰੇ ਮਿੱਤਰੋ। ਗਗਨ ਹੋਣੀ ਵੀਰ ਨੇ ਕਹਿੰਦੇ 31,000 ਓ ਤੇਰੇ ਤੇ ਮਾਮਾ ਭਾਈ ਓਏ 31,000 31,000।
ਏ ਏ ਸ਼ਹਿਯਾਦ
ਮੁੰਡਿਆਂ ਨੇ 100 ਵਾਲਾ ਪੇ ਕੰਮ ਹੀ ਨਿਬੇੜਤਾ ਓਏ 31,000।
ਪਤਾ ਲੱਗਦਾ ਲਾਉਣ ਵਾਲਿਆਂ ਨੂੰ ਵੀ ਸਵਾਦ ਆਉਂਦਾ ਤੇ ਜਿਹਨੂੰ ਮਿਲਨੇ ਉਹਨੂੰ ਵੀ ਪਤਾ ਲੱਗਣਾ ਆ। ਬੋਲਣ ਦੀ ਵੀ ਗੱਲ ਬਣ ਜਾਂਦੀ ਆ,
ਆਹ ਬੋਲਣ ਦੀ ਵੀ ਗੱਲ ਬਣ ਜਾਂਦੀ ਆ। ਹੁਣ 100 ਵਾਲੇ 100 ਵਾਲੇ ਮੁੰਡੇ ਕਹਿੰਦੇ ਵੀ 100 ਵਾਲਾ ਕੰਮ ਖਤਮ, ਓ 31,000।
ਏ ਫਰਿਆਦ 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 ਜਿਸਮਾਨੀ ਚੁੰਬਕ ਤੇ ਰਕੇਸ਼, ਲਓ ਫਰਿਆਦ ਤੇ ਰਕੇਸ਼ ਦੇ ਦਰਮਿਆਨ, ਪਰ ਬੋਪਰੀਆ ਵੀ ਕਿੱਥੇ ਲੋਟ ਆਉਂਦਾ। ਆਹ ਨਵੀਂ ਨਕੋਰ ਜੀ ਉਮਰ ਦਾ ਮੁੰਡਾ ਕਹਿੰਦੇ ਉੱਡ ਜੂ ਉੱਡ ਜੂ ਕਰਦਾ। ਅਗਲੀ ਰੇਡ ਕਹਿੰਦੇ ਰਵੀ ਕਲਸੀ ਵਾਲਾ, ਤਿਆਰ ਬਰ ਤਿਆਰ ਕਿ ਮੈਚ ਹੋਣਗੇ ਟਿਕਾਣੇ, ਜੱਟ ਆਉਣਗੇ,
ਪਤਾ ਲੱਗ ਜੂ ਕਿੰਨਾ ਕੱਢੂਗਾ ਪਾਣੀ। ਉਹ ਕੁੰਡੀਆਂ ਦੇ ਸਿੰਗ ਫਸ ਗਏ ਅੱਜ ਨਿਤਰੂ ਬੜੇ ਨੇ ਖਾਣੀ। ਇਹ ਪਰ ਕਹਿੰਦੇ ਉਹ ਬੂਟਾ ਲਦਾਣੇ ਵਾਲਾ ਜਦੋਂ ਭੱਜਿਆ ਪੰਜਾਬੀਆਂ ਦਾ ਬੁੱਗਚੂ, ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ, ਜਦੋਂ ਭੱਜਿਆ ਪੰਜਾਬੀਆਂ ਦਾ ਬੁੱਝਕੂ।
ਚੱਕ ਦੂੰ ਮੈਂ। ਆਹ ਬੱਲੇ ਬੱਲੇ ਕਰਾ ਦਿਆ, ਬੂਟਾ ਵੀ ਸਿਰਾ ਲਾ ਗਿਆ। ਆਹ ਕਹਿੰਦੇ ਬਹਿ ਜਾ ਬਹਿ ਜਾ
ਬਹਿ ਜਾ ਬਹਿ ਜਾ ਹੋਈ ਪਈ ਆ, ਇਹ ਤੇਰੇ ਜੱਟ ਨੇ ਕਰਾਈ ਹੋਈ ਆ, ਇਹ ਤੇਰੇ
ਜੱਟ ਨੇ ਕਰਾਈ ਹੋਈ, ਇਹਨੂੰ ਬੂਟਾ ਆਂਦੇ ਆ। ਬਾਈ ਬੂਟੇ ਦਾ ਜਫਾ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ। ਅਗਲੀ ਰੇਡ ਬਿੱਕਾ ਛਾਤਰ ਵਾਲਾ, ਆਓ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ। ਲੈ ਵੀ ਲਾਲਤੋਂ ਵਾਲਾ ਕਿਹੜੇ ਪਾਸੇ ਹੈ? ਆ ਜਾ ਮੇਰਾ ਵੀਰ, ਰਲ ਮਿਲ ਕੇ ਸਾਂਝ ਪਾਵਾਂਗੇ। ਆਹ ਬਿੱਕੇ ਨੇ kabaddi ਪਾਈ ਹੈ ਹੁਣ ਤਿਆਰ ਦੇ ਵਿੱਚੋਂ।
ਉਹ 1100 ਦੀ ਕੌਡੀ ਪੂਰਨ ਸਿੰਘ ਜੀ ਵੱਲੋਂ ਆਹ ਰੇਡ ਤੇ 1100 ਰੁਪਏ ਜਾਵੇਗਾ। ਇਹ ਫਿਰ ਕਹਿੰਦੇ ਚਾਰ ਚਾਰੇ ਪਿਆਰ ਨੇ, ਕਮੇਟੀ ਵਾਲੇ ਮੁੰਡੇ ਕਹਿੰਦੇ 10,000 ਹੋਰ ਪਾ ਕੇ ਖੁਸ਼ੀ ਦੇ ਤਿੰਨ ਜੱਫੇ 41,000 ਦੇ।
41,000 ਦੇ ਹੋਣਗੇ ਖੁਸ਼ੀ ਦੇ ਤਿੰਨ ਜੱਫੇ। ਆਓ ਆ ਗਿਆ ਸ਼ਹਿਜ਼ਾਦ ਅਲੀ, ਸ਼ਹਿਜ਼ਾਦ ਅਲੀ ਮੇਰੇ ਮਿੱਤਰੋ, ਆਓ ਫਰਿਆਦ ਦਾ ਵੀਰ kabaddi ਪਾ ਰਿਹਾ। ਜਾਫੀ ਚਾਰ ਤਿਆਰ ਨੇ, ਲੈ ਵੀ ਖੁਸ਼ੀ ਸਿਆ 41,000 ਹੋ। ਆਓ ਪਰ ਉਂਗਲ ਉਂਗਲ ਖੜੀ ਆ ਫਕੀਰ ਹੁਸੈਨ ਦੇ ਪੁੱਤਰ ਦੀ। ਅੰਕ ਕਹਿੰਦੇ ਕਲਸੀਆਂ ਦੀ ਟੀਮ ਦੇ ਹਿੱਸੇ ਵਿੱਚ ਜੁੜਦਾ ਹੋਇਆ ਆ ਹਨੀ ਚਾਹਲ ਦੇ ਸਹੁਰਿਆਂ ਤੋਂ ਟਰੈਕਟਰ ਜਿੱਤਿਆ।
ਆਓ ਕਹਿੰਦੇ ਟਰੈਕਟਰ ਦਾ ਜੇਤੂ ਹੈ ਹਨੀ ਚਾਲ, ਮਦਨੀਪੁਰ ਪਿੰਡ ਦੀ ਕਹਿੰਦੇ ਗੱਲ ਚੱਲਦੀ ਆ। ਓਏ ਆਹ ਕੌਣ ਕਿੱਥੇ ਚੜ ਚੱਲਿਆ, ਇਹਨੂੰ ਪੁੱਛੋ ਯਾਰ, ਡਰਾ ਹੀ ਦਿੱਤਾ ਸੀਗਾ। ਆਓ ਸਾਹਮਣੇ ਰੇਡ ਪੈ ਰਹੀ ਹੈ। ਇਹ ਫਿਰ ਕਹਿੰਦੇ ਚਾਰੇ ਪਿਆਰ ਪਰ ਤਿਆਰ ਨੇ। ਨੰਬਰ ਕਹਿੰਦੇ
ਇਹ ਬੱਲੇ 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 ਬੱਲੇ, ਮੇਲਾ ਸੈਦੇ ਕੇ ਸੈਦੇ ਕੇ ਸੈਦੇ ਕੇ ਰਹੇਲਾ, ਨੱਚੋ ਨੱਚੋ ਨੱਚੋ।
ਜਾਣ ਜਿਵੇਂ ਮਰਜ਼ੀ ਆਉਣੇ ਆਈ ਹੈ, ਜਿਵੇਂ ਆ ਆਇਆ।
ਹੋਲਡ ਹੈ ਜੀ, ਹੋਲਡ ਹੈ ਜੀ, ਪੁਆਇੰਟ ਹੋਲਡ ਹੈ। ਜੇ ਸਾਲ ਹੋਵੇ ਇੱਕ ਵਾਰੀ ਰੌਲਾ ਰੱਪਾ ਪਾ ਦੋ। ਵੱਡਾ ਗ੍ਰੈਂਡ ਫਿਨਾਲੇ ਅੱਜ ਦੇ ਦਿਨ ਦਾ ਖੇਡਿਆ ਜਾ ਰਿਹਾ। ਕਲਸੀਆਂ ਤੇ ਬੋਪਰ ਦੋ ਵੱਡੀਆਂ ਟੀਮਾਂ ਦਾ ਮੈਚ ਖੇਡਿਆ ਜਾ ਰਿਹਾ। ਬੈਸਟਾਂ ਨੂੰ ਮੋਟਰਸਾਈਕਲ ਮਿੱਠੂ ਕਦੋਂ ਜਸ਼ਨ ਕਦੋਂ ਭੋਲਾ ਹੀ ਅਸੇ ਉਹਨਾਂ ਵੱਲੋਂ ਦਿੱਤੇ ਜਾਣਗੇ।
ਗੱਲ ਲੱਗੂਗੀ ਟਿਕਾਣੇ, ਗੱਲ ਖੜ ਗਈ ਕਿੱਥੇ ਆ ਕੇ। ਉਧਰ ਕਹਿੰਦੇ ਲੋਕਾਂ ਨੇ YouTube ਦੀ ਵੀ ਚੀਕ ਮਰਾਈ ਹੋਈ ਹੈ, ਉਹਦੇ ਤੇ ਵੀ ਕਹਿੰਦੇ ਵੱਡੀ ਗਿਣਤੀ ਹੋ ਗਈ ਹੈ। ਉਹ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ live ਦੇਖ ਰਹੇ ਆਪਣੇ ਘਰਾਂ ਦੇ ਵਿੱਚ ਬੈਠੇ, ਉਹਨਾਂ ਦੇ ਲਈ ਵੀ ਦੁਆਵਾਂ ਨੇ।
ਹਾਂ ਲੈ ਵੀ ਅਮਰੀਕ ਬਾਈ, ਇਧਰ ਕਦੋਂ ਵਾਲਾ ਹਰਮਨ ਕਹਿੰਦਾ ਵੀ ਖੁਸ਼ੀ ਦੇ ਤਿੰਨ ਜੱਫੇ 41 ਦੇ ਬੋਲੇ ਗਏ ਸੀ। ਸੋਈ ਬ੍ਰਦਰ ਵੱਲੋਂ 10 ਹੋਰ ਪਾ ਕੇ ਅੱਧਾ ਲੱਖ ਤੇ 1000।
ਗੱਲ ਕਹਿੰਦੇ ਅੱਧੇ ਲੱਖ ਤੋਂ ਟੱਪ ਗਈ ਹੈ ਮੇਰੇ ਮਿੱਤਰੋ। ਪਹਿਲਾਂ ਗਗਨ ਹੋਣੀ ਕਹਿੰਦੇ ਵੀ 31 ਸਾਡਾ, ਤੇ ਹੁਣ ਕਹਿੰਦੇ 20 ਹੋਰ ਬੋਲ ਦਿੱਤਾ। ਗੱਲ ਲੱਗੇਗੀ ਟਿਕਾਣੇ।
51,000 ਦਿੱਤਾ ਜਾਊ, ਪਰ ਪੁਆਇੰਟ ਜਿਹੜਾ ਹੋਲਡ ਕੀਤਾ ਗਿਆ ਉਹ ਦੇਖਿਆ ਜਾਵੇਗਾ। ਵੱਡਾ ਗ੍ਰੈਂਡ ਫਿਨਾਲੇ ਅੱਜ ਦੇ ਦਿਨ ਦਾ ਖੇਡਿਆ ਜਾ ਰਿਹਾ ਹੈ।
ਸਤੀਸ਼ ਪਾਣੀ ਲੈ ਕੇ ਕਿੱਥੇ ਚੱਲਿਆ? ਅੱਛਾ, ਮੈਚ ਕਾਹਦਾ, ਸਰਪੰਚ ਦੀਆਂ ਵੋਟਾਂ ਵਾਲਾ ਕੰਮ ਹੀ ਹੋ ਜਾਂਦਾ ਹੈ। ਹੁਣ ਉਹ ਗੱਡੀ 'ਚੋਂ ਰਿਜ਼ਲਟ ਕੀ ਆਉਂਦਾ ਹੈ, ਮਿਹਰ ਕਰੇ ਪ੍ਰਮਾਤਮਾ। ਸੁਨੇਹੇ ਹੋਣ ਸੁੱਖ ਦੇ ਆਪਾਂ ਤੇ।